ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਆ ਉਹ ਮਲੋਟ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਅ, ਮਲੋਟ ਦੇ ਇੱਕ ਘਰ ਦੇ ਵਿੱਚ ਅੱਗ ਲਗਾਈ ਗਈ ਹੈ। ਅੱਗ ਕਿਹਦੇ ਵੱਲੋਂ ਲਗਾਈ ਗਈ ਹੈ? ਅ, ਤੁਹਾਨੂੰ ਦੱਸ ਦਈਏ ਕਿ ਘਰ ਦੇ ਵਿੱਚ ਜਿਹੜਾ ਆ ਉਹ ਲੜਕੀ ਦਾ ਵਿਆਹ ਧਰਿਆ ਹੋਇਆ ਸੀ, ਤਾਂ ਅ, ਵਿਆਹ ਵਾਲੇ ਘਰ ਦੇ ਜਿਹੜੇ ਲੋਕ ਸਨ ਉਹ ਬਾਹਰ ਕਿਤੇ ਸ਼ੋਪਿੰਗ ਕਰਨ ਗਏ ਸਨ, ਤਾਂ ਆਂਦੇ ਜਦੋਂ ਦੇਖਦੇ ਨੇ ਕਿ ਵਿਆਹ ਵਾਲੇ ਘਰ ਦੇ ਵਿੱਚ ਜਿਹੜਾ ਸਾਰਾ ਸਮਾਨ ਜਿਹੜਾ ਦਾਜ ਦਾ ਲਿਆ ਹੁੰਦਾ ਉਹ ਸਾਰੇ ਨੂੰ ਅੱਗ ਲੱਗੀ ਹੁੰਦੀ ਆ, ਤਾਂ ਅ, ਸਭ ਦੇ ਜਿਹੜੇ ਉਹ ਰੋਂਗਟੇ ਖੜੇ ਹੋ ਜਾਂਦੇ ਨੇ। ਆਖਿਰਕਾਰ ਇਹ ਮਾਮਲਾ ਕੀ ਹੈ? ਤਾਂ ਦੱਸਦੇ ਕਿ ਇਸ ਘਰ ਦੇ ਇੱਕ ਨੌਜਵਾਨ ਅ, ਲੜਕੇ ਦਾ ਜਿਹੜਾ ਇੱਕ ਅ, ਲੜਕੀ ਦੇ ਨਾਲ ਅਫੇਅਰ ਚੱਲਦਾ ਹੈ, ਤਾਂ ਅ, ਲੜਕੀ ਨੂੰ ਉਹ ਆਪਣੇ ਨਾਲ ਲੈ ਕੇ ਜਾਂਦਾ ਹੈ, ਤਾਂ ਅ, ਲੜਕੀ ਦੇ ਪਰਿਵਾਰ ਵਾਲਿਆਂ ਨੂੰ ਇਹ ਅ, ਬਰਦਾਸ਼ਤ ਨਹੀਂ ਹੁੰਦਾ, ਤਾਂ ਜਿਹੜਾ ਮਾਮਲਾ ਵੱਧਦਾ ਵੱਧਦਾ ਵੱਧ ਜਾਂਦਾ, ਤਾਂ ਪੰਚਾਇਤ ਦੇ ਵਿੱਚ ਵੀ ਇਹ ਮਾਮਲਾ ਜਾਂਦਾ ਹੈ, ਤਾਂ ਉੱਥੇ ਰਾਜ਼ੀਨਾਮਾ ਹੋ ਜਾਂਦਾ ਤੇ ਲੜਕਾ ਆਪਣੇ ਘਰ ਖੁਸ਼ ਰਹਿੰਦਾ ਹੈ ਤੇ ਲੜਕੀ ਆਪਣੇ ਘਰ ਦੇ ਵਿੱਚ ਖੁਸ਼ ਰਹਿੰਦੀ ਹੈ। ਤੇ ਅਚਾਨਕ ਇੱਕ ਦਿਨ ਜਿਹੜੀ ਆ ਲੜਕੀ ਆਪਣੇ ਘਰੋਂ ਕਿਤੇ ਚਲੀ ਜਾਂਦੀ ਹੈ, ਤਾਂ ਲੜਕੀ ਦਾ ਜਿਹੜਾ ਪਰਿਵਾਰਕ ਮੈਂਬਰ ਆ ਉਹਨਾਂ ਦਾ ਸ਼ੱਕ ਜਿਹੜਾ ਉਸ ਲੜਕੇ ਤੇ ਜਾਂਦਾ ਹੈ, ਤਾਂ ਘਰ ਆਉਂਦੇ ਨੇ ਲੜਕੇ ਵਾਲੇ, ਇਹ ਆਰੋਪ ਲਗਾਏ ਗਏ ਨੇ ਲੜਕਿਆਂ ਵੱਲੋਂ ਵੱਲੋਂ ਕਿ ਘਰ ਆਏ ਨੇ ਤੇ ਉਹਨਾਂ ਨੇ ਸਾਰੇ ਸਮਾਨ ਨੂੰ ਅੱਗ ਲਗਾ ਦਿੱਤੀ। ਤਾਂ ਫਿਲਹਾਲ ਜਿਹੜਾ ਹੈ, ਅ, ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਕੋਈ ਘਰ ਦਾ ਜਿਹੜਾ ਸਮਾਨ ਨਹੀਂ ਛੱਡਿਆ। ਤਾਂ ਅ, police ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਉਹ ਜਾਂਚ ਕੀਤੀ ਜਾ ਰਹੀ ਹੈ। ਹਰ ਐਂਗਲ ਤੋਂ ਹਰ ਅ, ਜਿਹੜਾ ਅ, ਐਂਗਲ ਖੰਗਾਲਿਆ ਜਾ ਰਿਹਾ ਹੈ ਕਿ ਆਖਿਰਕਾਰ ਇਸ ਦੇ ਪਿੱਛੇ ਵਜ੍ਹਾ ਕੀ ਰਹੀ ਹੈ।
ਇਹ ਮੈਟਰ ਬੇਟਾ ਵੀ ਕਿਹੜਾ ਵੀ ਇੱਥੇ ਆਪਣੇ ਸੱਤ ਅੱਠ ਬੰਦੇ ਆਏ ਅਤੇ ਉਹਨਾਂ ਨੇ ਪੈਟਰੋਲ ਸਾ ਲਾ ਕੇ ਇਹਨਾਂ ਨੂੰ ਅ, ਸਮਾਨ ਨੂੰ ਬਾਹਰ ਕੱਢ ਕੇ ਅੱਗ ਲਾ ਕੇ ਤੇ ਚਲੇ ਗਏ।
ਕੀ ਕਾਰਨ ਕੀ ਸੀਗਾ?
ਕਾਰਨ ਕੀ, ਇਹ ਦੋ ਤਿੰਨ ਮਹੀਨਿਆਂ ਤੋਂ ਪਹਿਲਾਂ ਇਹ ਕੁੜੀ ਮੁੰਡੇ ਦਾ ਵਕਤ ਸੀ, ਸਾਡਾ ਮੁੰਡਾ ਜੀ ਅਤੇ ਉਹਨਾਂ ਦੀ ਗੁੜੀਆ ਜੀ, ਜੋ ਆਪਸ ਵਿੱਚ ਚਲੇ ਗਏ ਦੋਨੇ ਸਹਿਮਤੀ ਨਾਲ। ਇੱਕ ਦੋ ਵਾਰੀ ਚਲੇ ਗਏ ਜੀ, ਰਾਜ਼ੀਨਾਮਾ ਹੋ ਗਿਆ ਸੀਗਾ ਵੀ ਨਾ ਤੁਸੀਂ ਪਿੰਡ 'ਚ ਕੁੜੀ ਲਿਆਉਣਾ ਸੀ ਮੁੰਡਾ ਲੈ ਗਏ। ਉਹ ਗੁੜੀਆ ਕੱਲ੍ਹ ਦੀ ਸ਼ਾਇਦ ਸ਼ਾਇਦ ਚਲੀ ਗਈ ਫਿਰ, ਅਤੇ ਉਹਨਾਂ ਨੇ ਆਖਿਆ ਵੀ ਅਸੀਂ ਇਹਨਾਂ ਦੇ ਘਰ ਦੇ ਪਰਿਵਾਰ ਨੂੰ ਕਿਹੜਾ ਜੀ ਮਾਰਨਾ ਜੀ ਅਤੇ ਅੱਗ ਉੱਗ ਲਾਉਣੀ ਕਰਨੀ। ਸਾਡੇ ਇਸ ਟਾਈਮ 'ਤੇ ਮੌਜੂਦਾ, ਕਿਉਂਕਿ ਇਹ ਜਿਹੜਾ ਮੁੰਡਾ ਲੈ ਕੇ ਗਿਆ ਉਹਦੀ ਸਿਸਟਰ ਦੀ ਮੈਰਿਜ ਹੈ ਜੀ ਪੰਦਰਾਂ ਫਰਵਰੀ ਨੂੰ, ਅਤੇ ਉਹਦੇ ਵਿੱਚ ਉਹ ਮ- ਸਮਾਨ ਸਮੂਨ ਲੈਣ ਗਏ ਸੀ ਘਰੇ, ਫਿਲਹਾਲ ਕੋਈ ਵੀ ਨਹੀਂ ਸੀਗੇ ਘਰੇ, ਘਰ ਖਾਲੀ ਸੀਗੇ ਜੀ।
ਹੂੰ।
ਉਹਦੇ ਕਰਕੇ ਉਹ ਅੱਗ ਲਾ ਕੇ ਚਲੇ ਗਏ ਪੈਟਰੋਲ ਨੂੰ। ਜੀ ਤਕਰੀਬਨ ਵਿੱਚ ਨਗਦੀ ਦੇ ਵਿੱਚ ਦੋ ਕੁ ਲੱਖ ਰੁਪਏ ਸੀ, ਸਵਾ ਕੁ ਦੋ ਤੋਲੇ ਸੋਨੇ ਦੇ ਸੀ ਜਿਹੜੇ ਸੜ ਗਏ ਜੀ।
ਪੈਸੇ ਪੂਸੇ ਹੋਰ ਕੋਈ ਨੁਕਸਾਨ ਹੋਇਆ?
ਨੁਕਸਾਨ ਪੈਸੇ ਦੇ ਸੋਨਾ ਸੀ, ਜਿਹੜਾ ਸਮਾਨ ਸੀ ਦਾਜ ਸੀਗਾ, ਸਾਰਾ ਸੜ ਗਿਆ ਜੀ।
ਉਹ ਕੌਣ ਕੌਣ ਸੀਗੇ ਕੋਈ?
ਉਹਦੇ ਵਿੱਚ ਵੀ ਤਿੰਨ ਚਾਰ ਬੁੜੀਆਂ, ਤਿੰਨ ਚਾਰ ਬੰਦੇ ਸੀਗੇ ਜੀ।
ਉਹ ਲੜਕੀ ਵਾਲਿਆਂ ਦਾ ਸੀ?
ਲੜਕੀ ਵਾਲਿਆਂ ਦੇ ਜੀ।
ਲੜਕੀ ਵਾਲੇ।
ਹਾਂਜੀ।
ਪਹਿਲਾਂ ਵੀ ਕੋਈ ਗੱਲਬਾਤ ਹੋਈ ਹੈ ਪੰਚਾਇਤ ਦੇ ਇਸ ਮਾਮਲੇ 'ਚ?
ਨਹੀਂ, ਅ, ਪਹਿਲਾਂ ਥਾਣੇ ਲੱਖ ਵਾਲੀ ਰਾਜੀਨਾਮਾ ਹੋਇਆ ਜੀ, ਇੱਕ ਵਾਰੀ ਪੰਚਾਇਤ ਨੇ ਰਾਜੀਨਾਮਾ, ਇਹ ਤੀਜੀ ਵਾਰੀ ਗੱਲ ਬਣੀ ਹੈ। ਹਾਂਜੀ।
ਸਾਨੂੰ ਇੱਕ ਫੋਨ ਗਿਆ ਸੁਬਾਹ ਦਸ ਵਜੇ ਕਰੀਬ ਪਿੰਡ ਤਾਮਕੋਟ ਤੋਂ ਸਰਪੰਚ ਵਿਸਾਖਾ ਸਿੰਘ ਦਾ ਜੀ। ਉਹਨਾਂ ਨੇ ਦੱਸਿਆ ਵੀ ਘਰ ਨੂੰ ਅੱਗ ਲੱਗੀ ਹੋਈ ਇੱਥੇ ਜੀ।
ਹੂੰ।
ਤੇ ਅਸੀਂ ਉਹ police ਪਾਰਟੀ ਲੈ ਕੇ ਮੈਂ ਇੱਥੇ ਮੌਕਾ ਤੇ ਪਹੁੰਚਿਆ ਹੋਇਆ। ਮੌਕਾ ਤੇ ਜੋ ਅਸੀਂ ਵੇਖੇ ਤਫਤੀਸ਼ ਕਰ ਆਪਣੇ ਕਾਰਵਾਈ ਕਰ ਰਹੇ ਹਾਂ। ਅੱਗ ਨੂੰ ਆਪਣੇ ਘਰ ਨੂੰ ਕਾਫੀ ਨੁਕਸਾਨ ਹੋਇਆ ਪਿਆ, ਜਿਹੜਾ ਭੰਨ ਤੋੜ ਕੀਤੀ ਵੀ ਇਹਨਾਂ ਨੇ। ਉਸ ਸੰਬੰਧ ਜੋ ਵੀ ਕਾਰਵਾਈ ਬਿਆਨ ਲਿਖਾਊ, ਉਸ ਹਿਸਾਬ ਨਾਲ ਕਾਰਵਾਈ ਬੰਦੀ ਕਰਦੇ ਹਾਂ।
ਕੀ ਕੋਈ ਲੜਕੀ ਦਾ ਮੈਟਰ ਵੀ ਸਾਹਮਣੇ ਆਇਆ ਕੋਈ?
ਇਹ ਪਿੰਡ ਵਾਲੇ ਕਹਿ ਰਿਹਾ ਕਿ ਵੀ ਦੋ ਮਹੀਨੇ ਪਹਿਲਾਂ ਇੱਕ ਇਹਦਾ ਜਿਹੜਾ ਹਰਪ੍ਰੀਤ ਸਿੰਘ ਮੁੰਡਾ ਨਾਂ ਦਾ ਨਾਂ ਦਾ ਮੁੰਡਾ ਹਰਪ੍ਰੀਤ ਸਿੰਘ, ਉਹ ਇਹਨਾਂ ਦੀ ਲੜਕੀ ਨੂੰ ਲੈ ਗਿਆ ਸੀਗਾ। ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਪੰਚਾਇਤ ਵਿੱਚ ਹੀ ਰਾਜੀਨਾਮਾ ਹੋ ਗਿਆ ਸੀਗਾ। ਇਹ ਪਿੰਡ ਪੰਚਾਇਤ ਕਹਿ ਰਹੀ ਆ ਵੀ ਮਤਲਬ ਜੇ ਲੜਕੀ ਵਾਲੇ ਹੀ ਘਰ ਆਏ ਤਾਂ ਉਹ ਘਰ ਨੂੰ ਭੰਨ ਤੋੜ ਕਰਕੇ ਤਾਂ ਅੱਗ ਲੱਗ ਗਈ ਸੀ।
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News ਚੈਨਲ, ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News ਚੈਨਲ।